ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਭਾਈ ਗੁਰਦੀਪ ਸਿੰਘ ਖਹਿੜਾ ਜਿਹੜੇ ਨੇ, ਉਹ ਜਿਹੜੇ ਬੰਦੀ ਸਿੰਘ ਪੈਰੋਲ ਤੇ ਆਏ ਹੋਏ ਨੇ, ਉਹਨਾਂ ਦੇ ਵੱਲੋਂ ਕੁਝ ਟਿੱਪਣੀਆਂ ਕੀਤੀਆਂ ਗਈਆਂ ਸੀ ਔਰ ਉਹ ਟਿੱਪਣੀਆਂ ਵੀ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਨਜ਼ਰ ਆਈਆਂ, ਸ਼੍ਰੋਮਣੀ akalidal ਦੇ ਹੱਕ ਦੇ ਵਿੱਚ ਨਜ਼ਰ ਆਈਆਂ ਉਸ ਵੇਲੇ ਜਦੋਂ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਲੰਬਿਤ ਸੀਗਾ। ਖੈਰ, ਗੁਰਦੀਪ ਸਿੰਘ ਖਹਿੜਾ ਨੇ ਬਹੁਤ ਡਟ ਕੇ ਉੱਥੇ akalidal ਦਾ ਹੱਕ ਪੂਰਿਆ ਔਰ ਬਾਕੀ ਜਿਵੇਂ ਕਿ ਜਸਵੀਰ ਸਿੰਘ ਰੋਡੇ, ਬਲਜੀਤ ਸਿੰਘ ਦਾਦੂਵਾਲ, ਭਾਈ ਅੰਮ੍ਰਿਤਪਾਲ ਸਿੰਘ, ਇਹਨਾਂ ਦਾ ਡਟ ਕੇ ਵਿਰੋਧ ਕੀਤਾ ਗਿਆ ਔਰ ਵਿਰੋਧ ਵੀ ਵੱਖਰੇ ਵੱਖਰੇ ਪੱਧਰ ਦੇ ਉੱਤੇ ਕੀਤਾ ਗਿਆ। ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਮੈਨੂੰ ਮਿਲਣ ਆਏ ਸਾਰੇ, ਮੇਰੇ ਨਾਲ ਫੋਟੋਆਂ ਖਿਚਾ ਕੇ ਚੱਲ ਗਏ, ਬਸ ਇੰਨਾ ਹੀ। ਜਦਕਿ ਹੁਣ ਜਿਹੜੇ ਤੱਥ ਸਾਹਮਣੇ ਆ ਰਹੇ ਹੈ ਕਿ ਲੱਖਾਂ ਰੁਪਏ ਦੀ ਜਿਹੜੀ ਫੰਡਿੰਗ ਹੈ ਉਹ ਮਦਦ ਦੇ ਤੌਰ ਦੇ ਉੱਤੇ ਇਹਨਾਂ ਨੂੰ ਦਿੱਤੀ ਗਈ, ਸੰਗਤਾਂ ਕੋਲੋਂ ਪੈਸਾ ਇਕੱਠਾ ਕਰਕੇ ਇਹਨਾਂ ਨੂੰ ਦਿੱਤਾ ਗਿਆ। ਹਾਲਾਂਕਿ ਬਲਜੀਤ ਸਿੰਘ ਦਾਦੂਵਾਲ ਨੇ ਆਪਣਾ ਪੱਖ ਕਲੀਅਰ ਕਰ ਦਿੱਤਾ ਹੈ, ਵੱਖ-ਵੱਖ ਨੇਤਾ, ਵੱਖ-ਵੱਖ ਆਗੂ ਆਪਣਾ ਪੱਖ ਕਲੀਅਰ ਕਰਦੇ ਪਏ ਨੇ, ਪਰ ਇਸ ਦੇ ਬਾਵਜੂਦ ਕੁਝ ਚੀਜ਼ਾਂ, ਕੁਝ ਸਵਾਲ ਖਾਸੇ ਉੱਠਦੇ ਪਏ ਸੀ ਜਿਨ੍ਹਾਂ ਦੇ ਵਿੱਚ ਇਹ ਸਾਫ਼ ਕਿਹਾ ਜਾ ਰਿਹਾ ਸੀ ਕਿ ਕੀ ਸੁਖਬੀਰ ਸਿੰਘ ਬਾਦਲ ਨੇ ਕੋਈ ਲਾਲਚ ਦਿੱਤਾ ਆ ਭਾਈ ਖਹਿੜਾ ਨੂੰ, ਜਿਸ ਦੇ ਉੱਤੇ ਹੁਣ ਇੱਕ ਪੁਖਤਾ ਜਵਾਬ ਮਿਲਦਾ ਨਜ਼ਰ ਆ ਰਿਹਾ ਹੈ। ਦਰਅਸਲ ਭਾਈ ਚਰਨਜੀਤ ਸਿੰਘ ਜੱਸੋਵਾਲ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ, ਕੁਝ ਗੱਲਾਂ ਦੇ ਉੱਤੇ ਉਹਨਾਂ ਨੇ ਪ੍ਰਮਾਣਿਕਤਾ ਦਿੱਤੀ ਹੈ। ਕਹਿੰਦੇ ਕਿ ਉਹਨਾਂ ਦੇ ਕੁਝ ਸੂਤਰ ਨੇ ਜੇਲ੍ਹ ਦੇ ਅੰਦਰ, ਉਹ ਕਹਿੰਦੇ ਕਿ ਜੇਲ੍ਹ ਦੇ ਅੰਦਰ ਉਹਨਾਂ ਦੀ ਗੱਲ ਹੁੰਦੀ ਰਹਿੰਦੀ ਹੈ, ਕੁਝ ਲੋਕ ਉਹਨਾਂ ਨੂੰ ਜਾਣਦੇ ਨੇ ਜਿਨ੍ਹਾਂ ਨੇ ਇਹ ਗੱਲਾਂ ਦਾ ਪ੍ਰਮਾਣ ਦਿੱਤਾ। ਉਹ ਕਹਿੰਦੇ ਕਿ ਉਹ ਜੇ ਚਾਹੋ ਤਾਂ ਉਹ ਸਬੂਤ ਵੀ ਪੇਸ਼ ਕਰ ਸਕਦੇ ਨੇ। ਉਹ ਕਹਿੰਦੇ ਕਿ sukhbirbadal ਨੇ ਭਾਈ ਖਹਿੜਾ ਨੂੰ ਜਥੇਦਾਰੀ ਦੇਣ ਦਾ ਲਾਲਚ ਦਿੱਤਾ। ਅਸੀਂ ਨਹੀਂ ਕਹਿ ਰਹੇ, ਚਰਨਜੀਤ ਸਿੰਘ ਜੱਸੋਵਾਲ ਦਾ ਇਹ ਦਾਅਵਾ ਆ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਭਾਈ ਖਹਿੜਾ ਦੀ ਆਹ ਗੱਲ ਹੋਈ ਹੋਏਗੀ ਔਰ ਜਿਸ ਮਾਮਲੇ ਨੂੰ ਲੈ ਕੇ ਜਥੇਦਾਰੀ ਜਿਹੜੀ ਹੈ ਸ਼ਾਇਦ ਉਹਨਾਂ ਦੇ ਸਾਹਮਣੇ ਆ ਰਹੀ। ਆਪਣੇ ਆਪ 'ਚ ਬਹੁਤ ਵੱਡਾ ਦਾਅਵਾ ਆ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਲਜ਼ਾਮ ਵੀ ਹੈ। ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਇਹ ਬੈਕਫਾਇਰ ਕਰ ਸਕਦਾ ਹੈ, ਉੱਥੇ ਹੀ ਚਰਨਜੀਤ ਸਿੰਘ ਜੱਸੋਵਾਲ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਉਹ ਸਬੂਤ ਪੇਸ਼ ਕਰ ਸਕਦੇ ਨੇ। ਖੈਰ, ਜਥੇਦਾਰੀ ਕਿਸ ਚੀਜ਼ ਦੀ ਹੋ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਵੇ, ਹੋ ਸਕਦਾ ਕਿਸੇ ਹੋਰ ਤਖਤ ਸਾਹਿਬ ਦੀ ਹੋਵੇ, ਪਰ ਸਵਾਲ ਇਹ ਹੈ ਕਿ ਕੀ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਇਹ ਸੱਚ ਵੀ ਹੈ ਤਾਂ ਕਿਸੇ ਤਖਤ ਸਾਹਿਬਾਨ ਦੀ ਜਥੇਦਾਰੀ ਦੇਣਾ ਇੰਨਾ ਸੌਖਾ ਹੈ? ਕਿਸੇ ਲਾਲਚ ਦੇ ਵੱਸੋਂ ਜਥੇਦਾਰੀ ਦੇ ਦਿੱਤੀ ਜਾਵੇ? ਜੇ ਇੰਨਾ ਸੌਖਾ ਆ ਤਾਂ ਫਿਰ ਇਹ ਇਲਜ਼ਾਮ ਵੀ ਕੋਈ ਝੂਠ ਨਹੀਂ ਕਿ ਸੀਨੀਅਰ ਲੀਡਰਾਂ ਨੇ ਇਸ ਕੁਰਸੀ ਨੂੰ, ਇਸ ਤਖਤ ਨੂੰ ਖਿਡੌਣਾ ਸਮਝ ਰੱਖਿਆ। ਖੈਰ, ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਬੜੇ-ਬੜੇ ਤੱਥ ਪੇਸ਼ ਕੀਤੇ ਗਏ ਨੇ। ਚਰਨਜੀਤ ਸਿੰਘ ਜੱਸੋਵਾਲ ਦਾ ਬਿਆਨ ਹੈ ਕਿ ਉਹਨਾਂ ਨੇ ਆਪ ਬਹੁਤ ਮਦਦ ਜਿਹੜੀ ਹੈ ਉਹ ਭਾਈ ਖਹਿੜਾ ਦੀ ਕੀਤੀ ਹੈ। ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਬੜੇ-ਬੜੇ ਪੰਥਕ ਆਗੂਆਂ ਨੇ ਲੱਖਾਂ ਰੁਪਏ ਭਾਈ ਖਹਿੜਾ ਦੇ ਉੱਤੇ ਲੁਟਾਏ ਨੇ। ਜਸਵੀਰ ਸਿੰਘ ਰੋਡੇ ਦਾ ਜ਼ਿਕਰ ਕੀਤਾ ਗਿਆ। ਜਸਵੀਰ ਸਿੰਘ ਰੋਡੇ ਨੂੰ ਲੈ ਕੇ ਬਿਆਨ ਜਾਰੀ ਕੀਤਾ ਗਿਆ ਕਿ ਜਸਵੀਰ ਸਿੰਘ ਰੋਡੇ ਨੇ ਪੈਸੇ ਇਕੱਠੇ ਕਰ ਕਰਕੇ ਭਾਈ ਖਹਿੜਾ ਨੂੰ ਦਿੱਤੇ ਸੀ। ਉਹ ਕਹਿੰਦੇ ਕਿ 3 ਮਨੀ ਆਰਡਰ ਜਸਵੀਰ ਸਿੰਘ ਰੋਡੇ ਵੱਲੋਂ ਭਾਈ ਖਹਿੜਾ ਨੂੰ ਜੇਲ੍ਹ ਦੇ ਅੰਦਰ ਭੇਜੇ ਗਏ ਸੀ। ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ 10,000 ਰੁਪਈਆ ਇੱਕ ਸਿੰਘ ਨੇ ਮਹੀਨੇ ਦਾ ਭਾਈ ਖਹਿੜਾ ਦੇ ਵੱਲ ਲਗਾਇਆ ਹੋਇਆ ਸੀ।
ਬਲਜੀਤ ਸਿੰਘ ਦਾਦੂਵਾਲ ਪਹਿਲਾਂ ਹੀ ਆਪਣੇ ਵੱਲੋਂ ਤੱਥ ਪੇਸ਼ ਕਰ ਚੁੱਕੇ ਨੇ, ਪਰ ਉਸ ਦਾ ਵੀ ਹਵਾਲਾ ਚਰਨਜੀਤ ਸਿੰਘ ਜੱਸੋਵਾਲ ਆਪਣੀ ਇਸ ਇੰਟਰਵਿਊ ਦੇ ਵਿੱਚ ਦਿੰਦੇ ਨੇ। ਕਹਿੰਦੇ ਕਿ 2012 ਦੇ ਵਿੱਚ ਭਾਈ ਖੈੜਾ ਨੇ ਜਸਬੀਰ ਸਿੰਘ ਰੋਡੇ ਨੂੰ ਫੋਨ ਕੀਤਾ ਸੀ ਔਰ ਜੇਲ੍ਹ 'ਚੋਂ ਫੋਨ ਕਰਕੇ ਮਦਦ ਦੀ ਅਪੀਲ ਕੀਤੀ ਸੀ, ਮਾਲੀਆ ਮਦਦ ਜਿਹੜੀ ਹੈ ਉਹ ਮੰਗੀ ਸੀ, ਜਿਸ ਤੋਂ ਬਾਅਦ ਚਰਨਜੀਤ ਸਿੰਘ ਜੱਸੋਵਾਲ ਦਾ ਦਾਅਵਾ ਹੈ ਕਿ ਜਸਬੀਰ ਸਿੰਘ ਰੋਡੇ ਨੇ 3 ਮਨੀ ਆਰਡਰ ਭਾਈ ਖੈੜਾ ਨੂੰ ਭੇਜੇ ਸੀ ਔਰ 3 ਮਨੀ ਆਰਡਰਾਂ ਦਾ ਰਿਕਾਰਡ ਵੀ ਪਿਆ ਹੋਇਆ। ਇਹੋ ਜਿਹੀ ਸਥਿਤੀ ਦੇ ਵਿੱਚ ਵੱਡੇ ਇਲਜ਼ਾਮ ਲਗਾਏ ਗਏ ਭਾਈ ਖੈੜਾ ਵੱਲੋਂ ਔਰ ਜਿਸ ਦਾ ਜਵਾਬ ਚਰਨਜੀਤ ਸਿੰਘ ਜੱਸੋਵਾਲ, ਭਾਈ ਚਰਨਜੀਤ ਸਿੰਘ ਜੱਸੋਵਾਲ ਨੇ ਸਾਫ਼ ਤੌਰ ਦੇ ਉੱਤੇ ਦਿੱਤਾ ਹੈ। ਖੈਰ, ਇਹੋ ਜਿਹੀ ਸਥਿਤੀ ਦੇ ਵਿੱਚ ਸਵਾਲ ਤਾਂ ਬੇਹੱਦ ਖੜੇ ਹੁੰਦੇ ਨੇ। ਪੈਸੇ ਮਾਲੀਆ ਮਦਦ ਕੀਤੀ ਹੈ, ਚਲੋ ਉਹ ਇੱਕ ਲਹਿਦਾ ਗੱਲ ਹੈ, ਪਰ ਦੂਜੇ ਪਾਸੇ ਜਿਹੜਾ ਇਲਜ਼ਾਮ ਇਹ ਲਾਇਆ ਗਿਆ ਕਿ ਜਥੇਦਾਰੀ ਦਾ ਆਫਰ ਹੋਇਆ, ਇਹਦੇ ਵਿੱਚ ਤਾਂ ਸਵਾਲ ਖਾਸੇ ਖੜਦੇ ਨੇ ਕਿ ਜੇ ਜਥੇਦਾਰੀ ਦਾ ਆਫਰ ਇੰਨਾ ਸੌਖਾ ਹੋ ਜਾਂਦਾ ਹੈ, ਫਿਰ ਤਾਂ ਜਥੇਦਾਰ ਦਾ ਅਹੁਦਾ ਨਾ ਮਾਤਰ ਹੀ ਰਹਿ ਗਿਆ। ਖੈਰ, ਆਮ ਤੌਰ ਤੇ ਕਹੀਏ ਤਾਂ ਇਸ ਗੱਲ ਨੂੰ ਲੈ ਕੇ ਕਿਹਾ ਜਾ ਸਕਦਾ ਹੈ ਕਿ ਬਹੁਤ ਵੱਡਾ ਇਲਜ਼ਾਮ ਹੈ, ਬਗੈਰ ਕਿਸੇ ਤੱਥ ਦੇ ਇਹਨੂੰ ਨਹੀਂ ਕਹਿਣਾ ਚਾਹੀਦਾ। ਪਰ ਚਰਨਜੀਤ ਸਿੰਘ ਜੱਸੋਵਾਲ ਕਹਿੰਦੇ ਨੇ ਕਿ ਉਹਨਾਂ ਦੇ ਕੋਲ ਤਾਂ ਇਸ ਗੱਲ ਦੀ ਪ੍ਰਮਾਣਿਕਤਾ ਹੈਗੀ ਆ, ਉਹ ਸਬੂਤ ਵੀ ਪੇਸ਼ ਕਰ ਸਕਦੇ। ਖੈਰ, ਚੰਗੀ ਗੱਲ ਹੈ ਜੇ ਕਰ ਸਕਦੇ ਨੇ ਤਾਂ, ਪਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਵਾਲ ਹੁਣ ਦੁੱਗਣੇ ਪੱਧਰ ਦੇ ਉੱਤੇ ਖੜੇ ਹੋਣੇ ਸ਼ੁਰੂ ਹੋ ਗਏ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।